ਵੈਗ੍ਰਤੀ ਕਾ ਕਲਸਾ ਵੈਗ੍ਰਤੀ ਦੀ ਫਤਿਹ ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਵੀਰ ਸਾਹਿਬ ਵਿਖੇ ਇਹ ਪੈ ਅਸੀਂ ਵਾਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸਵਾਮਾ ਦੇਵਾਂਗੇ ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈਆਂ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ 'ਚ ਮੀਲ ਪੱਥਰ ਸਾਬਤ ਹੋ ਰਹੇ ਨੇ ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਪੰਜਾਬ ਦੇ ਲੋਕਾਂ ਨੂੰ ਮੁਫਤ ਚ ਹੀ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਹੋ ਸਕਣ ਇਸੇ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 3 ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ ਮੈਮ ਇੱਕ ਆਮ ਆਦਮੀ ਕਲੀਨਿਕ ਦਾ ਦੁਗਾਟਨ ਕੀਤਾ ਪਰ ਨਾਲ ਨਾਲ 29 ਜਗ੍ਹਾ ਤੇ ਹੋਰ ਉਦ ਘਟਨ ਹੋ ਗਿਆ ਜਾਨੀ ਕਿ ਅਜ 30 ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਖੁੱਕ ਜਿਲਿਆਂ ਦੇ ਵਿੱਚ ਖੁੱਲ ਗਏ ਨੇ ਜਿਸ ਦੇ ਨਾਲ ਹੁਣ ਕੁੱਲ 872 ਕਲੀਨਿਕ ਲੋਕਾਂ ਨੂੰ ਮੁਫਤ ਸੇਵਾਵਾਂ ਦੇ ਰਹੇ ਨੇ ਇਹਨਾਂ ਕਲੀਨਿਕਾਂ ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਮੁਫਤ ਸਹੂਲਤ ਦਿੱਤੀ ਜਾ ਰਹੀ ਹੈ ਇਹਨਾਂ ਚ ਹੁਣ ਤੱਕ 2 ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਨੇ ਸਭਾਈ ਕੀਰਤਨ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਉਹਨਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਪਹੁੰਚੇ ਆਂ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਜੋ ਇਹ ਸਾਰੇ ਸਮਾਗਮ ਨੂੰ ਜਿਹੜਾ ਆਰਗੇਨਾਈਜ਼ ਕਰ ਰਹੇ ਆ ਸੰਗਤ ਇਸ ਯੋਗ ਦੇ ਨਾਲ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ ਕਿਉਂਕਿ ਇਨਾ ਸਮਾਗਮਾਂ ਦੀ ਅੱਜ ਦੇ ਦੌਰ ਦੇ ਵਿੱਚ ਬੜੀ ਵੱਡੀ ਜਿਹੜੀ ਹੈ ਉਹ ਜ਼ਰੂਰਤ ਹੈ ਲੋੜ ਹੈ ਜਿੰਨਾ ਵੀ ਅਸੀਂ ਅੱਜ ਆਪਣੇ ਸਮਾਜ ਦੇ ਵਿੱਚ ਮਾਹੌਲ ਦੇਖ ਰਹੇ ਹਾਂ ਵਿਖਰਿਆ ਹੋਇਆ ਮਨ ਵਿਖਰਿਆ ਹੈ ਮਾਹੌਲ ਵਿਖਰਿਆ ਹੈ ਮਨੁੱਖ ਵਿਖਰਿਆ ਤੇ ਇਸ ਵਿਖਰੇ ਮਨ ਨੂੰ ਵਿਖਰੇ ਮਨੁੱਖ ਨੂੰ ਸਹਜਤਾ ਦੇ ਵਿੱਚ ਲਿਆਉਣ ਦੇ ਲਈ ਨਾਮ ਬਾਣੀ ਨਾਲ ਜੋੜਨਾ ਜਿਹੜਾ ਅੱਜ ਜ਼ਰੂਰੀ ਹੈ ਤੇ ਨਾਮ ਬਾਣੀ ਨਾਲ ਜੋੜਨ ਵਾਸਤੇ ਇਹੋ ਜਿਹੀ ਗੁਰਮਤ ਸਮਾਗਮਾਂ ਦੀ ਬੜੀ ਵੱਡੀ ਜ਼ਰੂਰਤ ਹੈ ਔਰ ਸਮਾਗਮਾਂ ਦੀ ਲੜੀ ਚੱਲਦੀ ਹੈ ਔਰ ਚੱਲਵੀ ਚਾਹੀਦੀ ਵੀ ਹੈ ਮੈਂ ਉਹੀ ਸੰਗਤ ਨੂੰ ਅਪੀਲ ਕਰਾਂਗਾ ਜੇ ਅਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰੀਏ ਨਾਮ ਬਾਣੀ ਦਾ ਪ੍ਰਵਾਹ ਜਿਹੜਾ ਹੈ ਵਗ ਰਿਹਾ ਹੈ ਉਹਦੇ ਵਿੱਚ ਅਸੀਂ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰੀਏ ਇਹਦੇ ਨਾਲ ਹੀ ਸਾਡਾ ਲੋਕ ਵੀ ਸੁਖੀ ਹੋਣਾ ਹੈ ਤੇ ਪਰਲੋਕ ਇਸੇ ਹਲਾ ਹੋਣਾ ਹੈ ਮੈਂ ਭਾਈ ਸਾਹਿਬ ਜੀ ਦਾ ਇਹਨਾਂ ਦੇ ਸਾਰੇ ਸਹਿਯੋਗੀ ਸੱਜਣਾਂ ਦਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਜੀ ਰੈਂਸ ਮਾਈਕ ਲਈ ਹੈ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਨੰਗੁਰ ਨਾਮ ਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਜੋ ਰੈਂਸ ਬਾਈ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਭਾਈ ਸਾਹਿਬ ਜੀ ਭਾਈ ਗੁਰਿਕਬਲ ਸਿੰਘ ਜੀ ਦੀਆਂ ਅਸੀਸਾਂ ਨਾਲ ਔਰ ਜਿੰਨੇ ਵੀ ਸਤਕਾਰਯੋਗ ਸਾਰੇ ਸਿੰਘ ਸਹਿਬਾਨ ਨੇ ਇਹਨਾਂ ਦੀਆਂ ਅਸੀਸਾਂ ਨਾਲ ਅੱਜ ਇਸ ਸਮਾਗਮ ਵਿੱਚ ਰੱਖਿਆ ਗਿਆ ਜਿਸ ਸਮਾਗਮ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਬੇਅੰਤ ਸੰਗਤਾਂ ਨੇ ਆ ਕੇ ਬਾਬਾ ਬੁੱਢਾ ਸਾਹਿਬ ਜੀ ਦੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਔਰ ਮੈਨੂੰ ਇਹਨਾਂ ਵਿਸ਼ਵਾਸ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਦੇ ਉੱਤੇ ਕਿ ਗੁਰੂ ਪਿਤਾ ਜੀ ਨੇ ਆਪ ਕਿਰਪਾ ਦਾ ਖਤਰ ਤੋੜ ਕੇ ਦਰਗਾਹ ਦੀਆਂ ਚਾਬੀਆਂ ਬਾਬਾ ਬੁੱਢਾ ਸਾਹਿਬ ਜੀ ਨੂੰ ਦਿੱਤੀਆਂ ਨੇ ਔਰ ਜਿਹੜਾ ਜਿਹੜਾ ਵੀ ਸ਼ਰਧਾ ਔਰ ਭਾਵਨਾ ਦੇ ਨਾਲ ਆ ਕੇ ਜਿਹੜੀ ਵੀ ਆਪਣੀ ਬੇਨਤੀ ਬਾਬਾ ਬੁੱਢਾ ਜੀ ਦੇ ਚਰਨਾਂ 'ਚ ਕਰਦਾ ਹੈ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੀ ਬੇਨਤੀ ਨੂੰ ਸੁਣਦੇ ਨਹੀਂ ਉਹਨਾਂ ਦੀ ਬੇਨਤੀ ਨੂੰ ਕਬੂਲ ਕਰ ਲੈਂਦੇ ਨੇ ਮਨ ਦੇ ਅੰਦਰ ਬੜੀ ਖੁਸ਼ੀ ਹੋ ਰਹੀ ਅੱਜ ਸਾਡੇ ਮਾਨਯੋਗ ਸਿੰਘ ਸਾਹਿਬ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਔਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਰ ਵੀ ਬੜੀਆਂ ਪਿਆਰੀਆਂ ਪਿਆਰੀਆਂ ਰੂਹਾਂ ਇਸ ਸਮਾਗਮ ਦੇ ਵਿੱਚ ਹਾਜ਼ਰੀਆਂ ਜਿਨ੍ਹਾਂ ਨੇ ਭਰੀਆਂ ਔਰ ਮੈਂ ਮੀਡੀਆ ਦੇ ਸਾਡੇ ਬੜੇ ਪਿਆਰੇ ਵੀਰ ਬਬਲੂ ਜੀ ਇਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੇ ਰਾਹੀਂ ਹਜ਼ਾਰਾਂ ਲੱਖਾਂ ਤੱਕ ਇਹ ਮੈਸੇਜ ਪਹੁੰਚਣਾ ਹੈ ਇਹਨਾਂ ਨੂੰ ਵੀ ਸਤਿਗੁਰੂ ਚੜ੍ਹਦੀਆਂ ਕਲਾਂ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ